ਸੋ ਪੰਜਾਬੀਆਂ ਵੱਲੋਂ ਵੋਟਾਂ ਪਾਈਆਂ ਗਈਆਂ ਤੇ NOTA ਨੂੰ ਵੀ ਰੱਜ ਕੇ ਹੈ ਜਿਹੜਾ ਵੋਟਾਂ ਪਈਆਂ ਨੇ। ਜੀ ਹਾਂ, ਪੰਜਾਬੀਆਂ ਨੇ NOTA ਨੂੰ ਰੱਜ ਰੱਜ ਕੇ ਵੋਟਾਂ ਪਾਈਆਂ ਨੇ ਅਤੇ NOTA ਨੂੰ ਵੋਟ ਕਰਕੇ ਪੰਜਾਬੀਆਂ ਨੇ ਲੀਡਰਾਂ ਤੇ ਆਪਣਾ ਗੁੱਸਾ ਹੈ ਜਿਹੜਾ ਜ਼ਾਹਰ ਕੀਤਾ ਹੈ। ਦੱਸ ਦਈਏ ਕਿ 65,000 ਤੋਂ ਵੱਧ ਲੋਕਾਂ ਨੇ ਆਪਣੀ ਵੋਟ ਹੈ ਜਿਹੜੀ NOTA ਨੂੰ ਪਾਈ ਹੈ ਅਤੇ ਇਸ ਵਾਰ ਦੇ ਨਤੀਜੇ ਹੈ ਜਿਹੜੇ ਹਰ ਪਾਸਿਓਂ ਸਭ ਨੂੰ ਹੈਰਾਨ ਕਰਨ ਵਾਲੇ ਸਨ। ਲੋਕ ਸਭਾ ਚੋਣਾਂ ਦੇ ਨਤੀਜੇ ਆ ਗਏ ਸਨ। ਜਿਸ ਤਰੀਕੇ ਦੇ ਨਤੀਜੇ ਆਏ ਸਨ, ਉਹ ਸਭ ਦੇ ਸਾਹਮਣੇ ਨੇ ਕਿ ਹਰ ਕੋਈ ਹੈ ਜਿਹੜਾ ਹਰ ਕਿਸੇ ਦੀ ਸੋਚ ਦੇ ਉਲਟ ਰਿਜ਼ਲਟ ਨਿਕਲਿਆ। ਹਾਲਾਂਕਿ ਇਸ ਵਿਚਾਲੇ NOTA ਨੂੰ ਵੀ ਚੰਗੀਆਂ ਵੋਟਾਂ ਪਈਆਂ। ਪੰਜਾਬ ਦੇ ਵਿੱਚ 67,000 ਤੋਂ ਵੱਧ ਵੋਟਰਾਂ ਨੇ ਉਪਰੋਕਤ ਵਿੱਚੋਂ ਕੋਈ ਨਹੀਂ, ਯਾਨੀ ਕਿ NOTA ਦੀ ਚੋਣ ਕੀਤੀ ਹੈ। ਚੋਣ ਕਮਿਸ਼ਨ ਦੇ ਅੰਕੜਿਆਂ ਮੁਤਾਬਕ 67,158 ਵੋਟਰਾਂ ਦੀਆਂ ਜਿਹੜੀਆਂ ਵੋਟਾਂ NOTA ਨੂੰ ਪਈਆਂ ਨੇ। ਸੋ ਸਭ ਤੋਂ ਵੱਧ ਫਤਿਹਗੜ੍ਹ ਸਾਹਿਬ ਦੇ ਵਿੱਚ NOTA ਦਾ ਇਸਤੇਮਾਲ ਕੀਤਾ ਗਿਆ। ਇੱਥੇ ਵੋਟਰਾਂ ਨੇ 9188 NOTA ਦੇ ਵਿਕਲਪ ਨੂੰ ਚੁਣਿਆ। ਤੁਹਾਨੂੰ ਦੱਸ ਦਈਏ ਕਿ ਇੱਥੇ ਕਾਂਗਰਸੀ ਉਮੀਦਵਾਰ ਅਮਨ ਸਿੰਘ ਦੀ ਚੋਣ ਕੀਤੀ ਗਈ ਹੈ। ਉਹ ਪਹਿਲਾਂ ਵੀ ਇਸ ਹਲਕੇ ਤੋਂ ਸੰਸਦ ਮੈਂਬਰ ਸਨ। ਇਸ ਤੋਂ ਬਾਅਦ ਪਟਿਆਲਾ ਦੇ ਵਿੱਚ 6681 ਵੋਟਰਾਂ ਨੇ NOTA ਦੀ ਵਰਤੋਂ ਕੀਤੀ, ਜਦਕਿ ਅਨੰਦਪੁਰ ਸਾਹਿਬ ਦੇ ਵਿੱਚ 6402 ਵੋਟਰਾਂ ਨੇ NOTA ਦੀ ਵਰਤੋਂ ਕੀਤੀ ਹੈ। ਫਿਰੋਜ਼ਪੁਰ ਦੇ ਵਿੱਚ ਕੁੱਲ 6100 ਵੋਟਰਾਂ ਨੇ ਇਸ ਵਿਕਲਪ ਦੀ ਚੋਣ ਕੀਤੀ। ਸੋ ਇਸ ਤਰੀਕੇ ਨਾਲ ਅਲੱਗ-ਅਲੱਗ ਥਾਵਾਂ ਤੇ ਹੈ ਜਿਹੜਾ NOTA ਦੀ ਵਰਤੋਂ ਹੈ ਖੂਬ ਕੀਤੀ ਗਈ, ਰੱਜ ਕੇ ਕੀਤੀ ਗਈ। ਇਹੀ ਨਹੀਂ, ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ 62.80% ਦੀ ਵੋਟਿੰਗ ਹੋਈ ਹੈ, ਜੋ ਕਿ ਪਿਛਲੀਆਂ ਲੋਕ ਸਭਾ ਚੋਣਾਂ ਤੋਂ 3% ਘੱਟ ਹੈ। ਬਹਰਹਾਲ, ਸੂਬੇ ਦੇ ਲੋਕਾਂ ਨੇ ਜਿਸ ਤਰ੍ਹਾਂ NOTA ਦਾ ਇਸਤੇਮਾਲ ਕੀਤਾ, ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਤੇ ਉਹਨਾਂ ਦਾ ਗੁੱਸਾ ਦਰਸਾਉਂਦਾ ਹੈ। ਸ਼ਾਇਦ ਪੰਜਾਬ ਦੇ ਲੋਕ ਹੁਣ ਇੱਕ ਦੂਜੇ ਤੇ ਆਰੋਪ ਲਗਾਉਣ ਵਾਲੀ ਰਾਜਨੀਤੀ ਨਹੀਂ ਚਾਹੁੰਦੇ। ਉਹ ਹੁਣ ਜਾਗਰੂਕ ਹੋ ਗਏ ਨੇ, ਚਾਹੁੰਦੇ ਨੇ ਕੰਮ ਨੂੰ ਲੈ ਕੇ ਰਾਜਨੀਤੀ ਹੋਵੇ, ਲੀਡਰ ਜਨਤਾ ਲਈ ਕੀਤੇ ਕੰਮਾਂ ਨੂੰ ਲੈ ਕੇ ਅੱਗੇ ਆਉਣ, ਨਾ ਕਿ ਇੱਕ ਦੂਜੇ ਤੇ ਇਲਜ਼ਾਮ ਲਗਾਉਣ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.